ਮੇਲੇ ਕਰਵਾਉਣ ਦੀ ਜ਼ਰੂਰਤ ਕਿਉਂ ਪੈਂਦੀ ਹੈ ਵੀ ਜਿਹੜੇ ਇਹ ਮੇਲੇ ਤੁਸੀਂ ਵੀ ਪਿਛਲੇ ਲੰਬੇ ਸਮੇਂ ਤੋਂ ਕਰਵਾ ਰਹੇ ਹੋ, ਕਿਉਂ ਜ਼ਰੂਰਤ ਪੈਂਦੀ ਹੈ ਇਹਨਾਂ ਨੂੰ?
ਆਪਦੇ ਘੱਟੋ ਘੱਟ ਆਪਦੇ ਪੰਜਾਬ ਦੇ ਲੋਕਾਂ ਨੂੰ ਤਾਂ ਪੰਜਾਬੀ ਵਿਰਸੇ ਤੋਂ, ਪੰਜਾਬੀ ਸੱਭਿਆਚਾਰ ਤੋਂ, ਪੰਜਾਬੀ ਮਾਂ ਬੋਲੀ ਤੋਂ ਜਾਣੂ ਕਰਾਈਏ। ਇਸ ਕਰਕੇ ਇਹਨਾਂ ਮੇਲਿਆਂ ਨੂੰ ਲਾਉਣ ਦੀ ਜ਼ਰੂਰਤ ਹੈ ਜਿਹੜੀ ਪੈਂਦੀ। ਪਹਿਲਾ ਮੇਲਾ ਜੀ 1996 ਦੇ ਵਿੱਚ ਗੁਰਦੁਆਰਾ ਸਾਹਿਬ ਕਿਲ੍ਹਾ ਮੁਬਾਰਕ 'ਚ ਲੱਗਿਆ ਸੀਗਾ। ਉਸ ਤੋਂ ਬਾਅਦ ਇਹ ਮੇਲਾ ਇੱਕ ਵਾਰੀ ਬੰਦ ਹੋ ਗਿਆ ਸੀ। 204 ਤੋਂ ਲਗਾਤਾਰ ਜਿਹੜੀ ਸਾਡੀ ਸੰਸਥਾ 18ਵਾਂ ਵਿਰਾਸਤ ਮੇਲਾ ਜਿਹੜਾ ਬਠਿੰਡੇ ਦੀ ਧਰਤੀ 'ਤੇ ਲਾਉਣ ਜਾ ਰਹੀ ਹੈ। ਕਿ 22 ਤੇ 23 ਮਾਰਚ ਦਾ ਹੈਗਾ, ਸ਼ੁੱਕਰ, ਸ਼ਨੀ ਤੇ ਐਤਵਾਰ ਦਾ। ਪਹਿਲੇ ਦਿਨ ਜਿਹੜਾ ਵਿਰਾਸਤੀ ਕਾਫਲਾ ਗੁਰਦੁਆਰਾ ਸਾਹਿਬ ਹਾਜੀ ਰਤਨ ਵਿਖੇ ਮੱਥਾ ਟੇਕਣ ਉਪਰੰਤ, ਅਰਦਾਸ ਕਰਨ ਉਪਰੰਤ, ਉਸ ਕਾਫਲੇ ਦੇ ਵਿੱਚ ਸਾਡੀਆਂ ਰਵਾਇਤੀ ਜਿਹੜਾ ਪਹਿਰਾਵਾ ਹੈ, ਜਿਵੇਂ ਗਿੱਧੇ ਭੰਗੜੇ ਪਾਉਂਦੇ ਨੌਜਵਾਨ ਮੁੰਡੇ ਕੁੜੀਆਂ, ਪੇਂਡੂ ਪਹਿਰਾਵੇ ਦੇ ਵਿੱਚ ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਥੀ, ਸਾਡੀਆਂ ਧੀਆਂ ਭੈਣਾਂ, ਔਰ ਜਿਹੜਾ ਪੰਜਾਬੀ ਸੱਭਿਆਚਾਰ ਦੀਆਂ ਪੁਰਾਣੀਆਂ ਨਿਸ਼ਾਨੀਆਂ ਜਿਵੇਂ ਊਠ, ਘੋੜੇ, ਨਚਾਰ, ਜੋਗੀ, ਜੋ ਵੀ ਊਠ, ਬਲਦ, ਗੱਡੀਆਂ, ਜੋ ਵੀ ਕੁਛ ਹੁੰਦਾ ਸੀਗਾ, ਉਹ ਸਾਰਾ ਜਿਹੜਾ ਇਹਦੇ ਵਿੱਚ ਜਿਹੜੀਆਂ ਪੇਸ਼ਕਾਰੀਆਂ ਜਿਹੜੀਆਂ ਕੀਤੀਆਂ ਜਾਂਦੀਆਂ, ਉਹਨਾਂ ਦੀਆਂ ਆਈਟਮਾਂ ਜਿਹੜੀਆਂ ਪੇਸ਼ ਕੀਤੀਆਂ ਜਾਂਦੀਆਂ। ਸਾਨੂੰ ਤਕਰੀਬਨ 1.5 ਮਹੀਨਾ ਹੋ ਗਿਆ, ਕਿਉਂਕਿ ਕੋਈ ਨਾ ਕੋਈ ਬਿਲਡਿੰਗ ਢਹਿ ਜਾਂਦੀ ਆ, ਉਹਨੂੰ ਬਣਾਉਣਾ ਹੁੰਦਾ, ਸਾਰੀ ਰਿਪੇਅਰ ਕਰਾਉਣੀ ਹੁੰਦੀ ਆ।
ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਇਸ ਇਲਾਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਿਹੜਾ ਇੱਕੋ ਇੱਕ ਵਿਰਾਸਤ ਮੇਲਾ ਬਠਿੰਡੇ ਦਾ ਹੈ, ਜਿਹਦੇ ਵਿੱਚ ਪੁਰਾਣਾ ਸਾਰਾ ਪੰਜਾਬੀ ਸੱਭਿਆਚਾਰ ਇਹਨੂੰ ਅਸਲ ਰੂਪ ਵਿੱਚ ਜੀਵੰਤ ਕੀਤਾ ਜਾਂਦਾ ਹੈ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਪਾਂ ਵਿਖਾਈਏ ਤਾਂ ਕਿ ਜੋ ਪੱਛਮੀ ਸੱਭਿਆਚਾਰ ਦੀ ਮਾਰ ਸਾਡੇ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਪੈ ਰਹੀ ਹੈ, ਉਸ ਤੋਂ ਬਚਾਅ ਕਰਕੇ ਅਸੀਂ ਆਪਣੇ ਲੁਪਤ ਹੋ ਰਹੇ ਵਿਰਸੇ ਨੂੰ ਆਪਣੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਜਾਰੀ ਰੱਖ ਸਕੀਏ।
ਮੈਂ ਮੇਲੇ ਦੇ ਵਿੱਚ ਤਿੰਨੇ ਦਿਨ ਹੀ ਤੁਸੀਂ ਦੇਖਿਓ ਵੀ ਬੀਬੀਆਂ ਦਾ ਗਿੱਧਾ ਤੇ ਸਾਡੇ ਉੱਚੇ ਲੰਮੇ ਗੱਭਰੂ, ਦਾੜ੍ਹੀਆਂ ਮੁੱਛਾਂ ਵਾਲੇ ਗੱਭਰੂ ਦੇਖਿਓ ਤੁਸੀਂ ਇੱਥੇ ਭੰਗੜਾ ਪਾਉਂਦੇ, ਤੇ ਇਹਦਾ ਰੰਗ ਤਿੰਨੇ ਦਿਨ ਹੀ ਵੇਖਣ ਵਾਲਾ ਹੁੰਦਾ। ਮੈਂ ਹੁਣ ਤੁਹਾਨੂੰ ਉਹ ਬੋਲੀ ਪਾ ਰਿਹਾ ਜੀ। ਸੱਚਾ ਰੱਬ ਸੋਹਣਿਆ, ਸੱਚਾ ਰੱਬ ਸੋਹਣਿਆ, ਸੋਹਣਾ ਨਗ ਸੋਹਣਿਆ, ਲੱਗੇ ਸਭ ਤੋਂ ਪਿਆਰੀ ਤੇਰੀ ਪੱਗ ਸੋਹਣਿਆ, ਲੱਗੇ ਸਭ ਤੋਂ ਪਿਆਰੀ ਤੇਰੀ ਪੱਗ ਸੋਹਣਿਆ। Thank you ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਲਗਾਤਾਰ ਪੰਜਾਬ ਵਿੱਚ ਪੰਜਾਬੀ ਨੂੰ ਬਚਾਉਣ ਵਾਸਤੇ, ਪੰਜਾਬੀ ਸੱਭਿਆਚਾਰ ਨੂੰ ਬਚਾਉਣ ਲਈ ਜਾਂ ਜਾਗਰੂਕ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ। ਬਠਿੰਡਾ ਵਿੱਚ ਵੀ ਪਿਛਲੇ ਲੰਬੇ ਸਮੇਂ ਤੋਂ ਵਿਰਾਸਤੀ ਘਰ ਵਿੱਚ ਜੈਪਾਲਗੜ੍ਹ ਜਿਹਨੂੰ ਕਿਹਾ ਜਾਂਦਾ, ਉੱਥੇ ਮੇਲਾ ਲਗਾਇਆ ਜਾਂਦਾ, ਜਿੱਥੇ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਕਿਉਂਕਿ ਜਦੋਂ ਬਦਲਦਾ ਯੁੱਗ ਆ, ਯੁੱਗ ਦੇ ਨਾਲ ਬਹੁਤ ਚੀਜ਼ਾਂ ਬਦਲ ਜਾਂਦੀਆਂ ਤੇ ਨਵੀਂ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਜ਼ਿਆਦਾਤਰ ਮੋਬਾਈਲਾਂ ਵੱਲ ਹੀ ਜਿਹੜੀ ਆਕਰਸ਼ਿਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਜਿਹੜੀ ਪਿੰਡਾਂ ਵਿੱਚ ਜਿਹੜਾ ਸੱਭਿਆਚਾਰ ਸੀ ਉਹ ਕਿਤੇ ਨਾ ਕਿਤੇ ਗਾਇਬ ਹੁੰਦਾ ਨਜ਼ਰ ਆ ਰਿਹਾ ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਵਿਰਾਸਤੀ ਘਰ ਜੈਪਾਲਗੜ੍ਹ ਵਿੱਚ ਲਗਾਤਾਰ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਲਈ ਤੇ ਜਾਗਰੂਕ ਕਰਨ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ। ਸਾਡੇ ਨਾਲ ਸੰਚਾਲਕ ਨੇ ਮੇਲੇ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਈ ਸਤਿ ਸ਼੍ਰੀ ਅਕਾਲ ਜੀ। ਇਹ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਚਮਕੌਰ ਸਿੰਘ ਮਾਨ ਜੀ, ਚੇਅਰਮੈਨ ਵਿਰਾਸਤ ਮੇਲਾ ਕਮੇਟੀ।
ਮੇਲਾ ਪਹਿਲਾਂ ਤਾਂ ਇਹ ਦੱਸੋ ਵੀ ਮੇਲੇ ਕਰਵਾਉਣ ਦੀ ਜ਼ਰੂਰਤ ਕਿਉਂ ਪੈਂਦੀ ਹੈ, ਵੀ ਜਿਹੜੇ ਇਹ ਮੇਲੇ ਤੁਸੀਂ ਵੀ ਪਿਛਲੇ ਲੰਬੇ ਸਮੇਂ ਤੋਂ ਕਰਵਾ ਰਹੇ ਹੋ, ਕਿਉਂ ਜ਼ਰੂਰਤ ਪੈਂਦੀ ਹੈ ਇਹਨਾਂ ਨੂੰ?
ਦੇਖੋ, ਜਿਹੜਾ ਤੁਹਾਡਾ ਸੱਭਿਆਚਾਰ ਆ, ਤੁਹਾਡੀ ਜਿਹੜੀ ਵਿਰਾਸਤ ਹੈ, ਉਹਦੇ ਤੋਂ ਹੌਲੀ ਹੌਲੀ ਜਿਹੜੇ ਲੋਕ ਹੈ ਉਹ ਦੂਰ ਹੁੰਦੇ ਜਾ ਰਹੇ ਆ। ਖਾਸ ਕਰਕੇ ਸ਼ਹਿਰਾਂ ਦੇ ਵਿੱਚ ਲੋਕ ਪੱਛਮੀ ਸੱਭਿਆਚਾਰ ਨੂੰ ਬੱਚੇ ਸਾਡੇ ਅਪਣਾ ਰਹੇ ਆ। ਸੋਸ਼ਲ ਮੀਡੀਆ ਨੇ ਇਸ ਕੰਮ ਨੂੰ ਹੋਰ ਵਾਧਾ ਕੀਤਾ। ਤਾਂ ਸਾਡੀ ਜਿਹੜੀ ਸੰਸਥਾ ਇਸ ਕੰਮ ਲਈ ਯਤਨਸ਼ੀਲ ਆ, ਜਿਹੜੀ ਹਰਵਿੰਦਰ ਸਿੰਘ ਖਾਲਸਾ ਦੀ ਅਗਵਾਈ 'ਚ ਕੰਮ ਕਰਦੀ ਹੈ, ਵੀ ਅਸੀਂ ਆਪਦੇ ਘੱਟੋ ਘੱਟ ਆਪਦੇ ਪੰਜਾਬ ਦੇ ਲੋਕਾਂ ਨੂੰ ਤਾਂ ਪੰਜਾਬੀ ਵਿਰਸੇ ਤੋਂ, ਪੰਜਾਬੀ ਸੱਭਿਆਚਾਰ ਤੋਂ, ਪੰਜਾਬੀ ਮਾਂ ਬੋਲੀ ਤੋਂ ਜਾਣੂ ਕਰਾਈਏ। ਇਸ ਕਰਕੇ ਇਹਨਾਂ ਮੇਲਿਆਂ ਨੂੰ ਲਾਉਣ ਦੀ ਜ਼ਰੂਰਤ ਹੈ ਜਿਹੜੀ ਪੈਂਦੀ।
ਇਹ ਜਿਹੜਾ ਮੇਲਾ ਕਦੋਂ ਤੋਂ ਸ਼ੁਰੂ ਕੀਤਾ ਹੋਇਆ, ਜਾਂ ਆਪਾਂ ਕਹਿ ਦਈਏ ਪਹਿਲਾ ਮੇਲਾ ਕਦੋਂ ਲੱਗਿਆ ਸੀ?
ਪਹਿਲਾ ਮੇਲਾ ਜੀ 1996 ਦੇ ਵਿੱਚ ਗੁਰਦੁਆਰਾ ਸਾਹਿਬ ਕਿਲ੍ਹਾ ਮੁਬਾਰਕ 'ਚ ਲੱਗਿਆ ਸੀਗਾ। ਉਸ ਤੋਂ ਬਾਅਦ ਇਹ ਮੇਲਾ ਇੱਕ ਵਾਰੀ ਬੰਦ ਹੋ ਗਿਆ ਸੀ। 204 ਤੋਂ ਲਗਾਤਾਰ ਜਿਹੜੀ ਸਾਡੀ ਸੰਸਥਾ ਇਹ 18ਵਾਂ ਵਿਰਾਸਤ ਮੇਲਾ ਜਿਹੜਾ ਬਠਿੰਡੇ ਦੀ ਧਰਤੀ 'ਤੇ ਲਾਉਣ ਜਾ ਰਹੀ ਹੈ। ਔਰ ਇਸ ਪਹਿਲੇ ਮੇਲੇ ਤੋਂ ਪਹਿਲਾਂ ਜਿਹੜੀ ਧਰਤੀ 'ਤੇ ਤੁਸੀਂ ਖੜ੍ਹੇ ਹੋ, ਇੱਥੇ ਵਿਰਾਸਤੀ ਪਿੰਡ ਜੈਪਾਲਗੜ੍ਹ ਪਿਛਲੇ ਪਾਸੇ ਪੱਥਰ ਲੱਗਿਆ ਹੋਇਆ, ਇੱਧਰਲੇ ਪਾਸੇ ਬੁੱਤ ਵੀ ਲੱਗਿਆ ਹੋਇਆ ਪ੍ਰੋਫੈਸਰ ਕਰਮ ਸਿੰਘ ਦਾ, ਜਿਹੜੇ ਕਿ ਇਸ ਮੇਲੇ ਦੇ ਪਹਿਲੇ ਦੇ ਫਾਊਂਡਰ ਸਨ। ਅਤੇ ਇਸ ਮੇਲੇ ਨੂੰ ਪਹਿਲਾਂ ਇੱਥੇ ਪਿੰਡ ਬਣਾਇਆ ਗਿਆ, ਫਿਰ ਪਹਿਲਾ ਮੇਲਾ ਇਸ ਧਰਤੀ ਤੋਂ ਸ਼ੁਰੂ ਕਰਕੇ ਲਗਾਤਾਰ 18ਵਾਂ ਮੇਲਾ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ।
ਜਿਹੜਾ ਹੁਣ ਇਹ 18ਵਾਂ ਮੇਲਾ ਸ਼ੁਰੂ ਹੋਣਾ, ਕਿੰਨੇ ਦਿਨਾਂ ਦਾ, ਕਦੋਂ ਖਤਮ ਹੋਣਾ?
ਇਹ ਜੀ ਸਾਡਾ ਹਮੇਸ਼ਾ ਦੀ ਤਰ੍ਹਾਂ 3 ਦਿਨਾਂ ਇਹ ਮੇਲਾ ਹੁੰਦਾ। ਇਹ 21, 22 ਅਤੇ 23 ਮਾਰਚ ਦਾ ਹੈਗਾ, ਸ਼ੁੱਕਰ, ਸ਼ਨੀ ਅਤੇ ਐਤਵਾਰ ਦਾ। ਪਹਿਲੇ ਦਿਨ ਜਿਹੜਾ ਵਿਰਾਸਤੀ ਕਾਫਲਾ ਗੁਰਦੁਆਰਾ ਸਾਹਿਬ ਹਾਜੀ ਰਤਨ ਵਿਖੇ ਮੱਥਾ ਟੇਕਣ ਉਪਰੰਤ, ਅਰਦਾਸ ਕਰਨ ਉਪਰੰਤ, ਉਦੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਬਾਅਦ ਜਿਹੜੀ ਦਰਗਾਹ ਹਾਜੀ ਰਤਨ ਹੈ, ਉੱਥੇ ਚਾਦਰ ਚੜ੍ਹਾਉਣ ਉਪਰੰਤ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਪੋਸਟ ਆਫ ਬਾਜ਼ਾਰ 'ਚ ਜਿਹੜਾ ਪੁਰਾਤਨ ਮੰਦਿਰ ਹੈ ਉਹਦੇ 'ਚ ਮੱਥਾ ਟੇਕ ਕੇ ਫਿਰ ਸ਼ਾਮ ਨੂੰ 3-4 ਵਜੇ ਜਿਹੜਾ ਕਾਫਲਾ ਇਸ ਪਿੰਡ ਜੈਪਾਲਗੜ੍ਹ ਪਹੁੰਚਦਾ।
ਉਸ ਕਾਫਲੇ ਦੇ ਵਿੱਚ ਹੁੰਦਾ ਕੀ ਕੀ ਹੈ?
ਉਸ ਕਾਫਲੇ ਦੇ ਵਿੱਚ ਸਾਡੀਆਂ ਰਵਾਇਤੀ ਜਿਹੜਾ ਪਹਿਰਾਵਾ ਹੈ, ਜਿਵੇਂ ਗਿੱਧੇ ਭੰਗੜੇ ਪਾਉਂਦੇ ਨੌਜਵਾਨ ਮੁੰਡੇ ਕੁੜੀਆਂ, ਪੇਂਡੂ ਪਹਿਰਾਵੇ ਦੇ ਵਿੱਚ ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਥੀ, ਸਾਡੀਆਂ ਧੀਆਂ ਭੈਣਾਂ, ਔਰ ਜਿਹੜਾ ਪੰਜਾਬੀ ਸੱਭਿਆਚਾਰ ਦੀਆਂ ਪੁਰਾਣੀਆਂ ਨਿਸ਼ਾਨੀਆਂ ਜਿਵੇਂ ਊਠ, ਘੋੜੇ, ਨਚਾਰ, ਜੋਗੀ, ਜੋ ਵੀ ਊਠ, ਬਲਦ, ਗੱਡੀਆਂ, ਜੋ ਵੀ ਕੁਛ ਹੁੰਦਾ ਸੀਗਾ, ਉਹ ਸਾਰਾ ਜਿਹੜਾ ਇਹਦੇ ਵਿੱਚ ਜਿਹੜੀਆਂ ਪੇਸ਼ਕਾਰੀਆਂ ਜਿਹੜੀਆਂ ਕੀਤੀਆਂ ਜਾਂਦੀਆਂ, ਉਹਨਾਂ ਦੀਆਂ ਆਈਟਮਾਂ ਜਿਹੜੀਆਂ ਪੇਸ਼ ਕੀਤੀਆਂ ਜਾਂਦੀਆਂ, ਸ਼ਾਮਲ ਹੁੰਦੀਆਂ ਇਹ 'ਚ ਝਾਕੀਆਂ।
ਦੂਸਰੇ ਦਿਨ ਫਿਰ ਅਗਲਾ ਕੀ ਪ੍ਰੋਗਰਾਮ ਹੁੰਦਾ?
ਦੂਸਰੇ ਦਿਨ ਇਸ ਵਾਰ ਥੋੜ੍ਹਾ ਜਿਹਾ ਅਸੀਂ ਪ੍ਰੋਗਰਾਮ ਦੇ ਵਿੱਚ ਬਦਲੀ ਕੀਤੀ ਹੈ। ਇਸ ਵਾਰ ਜਿਹੜਾ ਮੁੱਖ ਕਲਾਕਾਰ ਹੈ ਉਹ ਅਸੀਂ ਸ਼ਨੀਚਰਵਾਰ ਨੂੰ ਜਿਹੜਾ ਲਾਉਣ ਜਾ ਰਹੇ ਹਾਂ। ਸ਼ਨੀਚਰਵਾਰ ਨੂੰ ਪਹਿਲਾਂ ਸ਼ਹੀਦ ਭਗਤ ਸਿੰਘ ਦੇ ਉੱਤੇ ਨਾਟਕ ਆ, ਆਜ਼ਾਦੀ ਘੁਲਾਟੀਆਂ ਦੇ ਉੱਤੇ। ਉਸ ਤੋਂ ਬਾਅਦ 7 ਵਜੇ ਜਿਹੜੀ ਮੰਨਤ ਨੂਰ ਲੌਂਗ ਇਲਾਇਚੀ ਗਾਣੇ ਵਾਲੀ ਜਿਹੜੀ ਕਲਾਕਾਰ ਹੈ, ਉਹ ਮੁੰਬਈ ਤੋਂ ਇੱਥੇ ਸਪੈਸ਼ਲ ਜਿਹੜੀ ਇਹ ਸੰਸਥਾ ਦੇ ਸੱਦੇ 'ਤੇ ਆ ਰਹੀ ਹੈ, ਜਿਹੜੀ ਲੋਕਾਂ ਦਾ ਮਨੋਰੰਜਨ ਕਰੂ।
ਤੀਸਰੇ ਦਿਨ ਜਿਹੜਾ ਆਖਰੀ ਦਿਨ ਹੁੰਦਾ, ਉਸ ਦਿਨ ਕੀ ਪ੍ਰੋਗਰਾਮ?
ਤੀਸਰੇ ਦਿਨ ਸਵੇਰੇ 10 ਵਜੇ ਤੋਂ ਸਾਰਾ ਪ੍ਰੋਗਰਾਮ ਸ਼ੁਰੂ ਹੋ ਜਾਣਾ। ਪਹਿਲਾਂ ਤਾਂ ਸਾਰਾ ਪਿੰਡ ਜਿਹੜਾ ਸਜਿਆ ਹੋਣਾ ਰਵਾਇਤੀ ਤੌਰ 'ਤੇ, ਜਿਹੜੇ ਪਿੰਡ ਦੇ ਵਿੱਚ ਵੱਖ ਵੱਖ ਜਿਹੜੇ ਵਣਜ ਆ ਸਾਡੇ, ਸੇਵੀਆਂ, ਖੀਰ ਬਣਾਉਣੇ ਆ, ਉਸ ਤਰ੍ਹਾਂ ਦਾ ਜਿਹੜਾ ਹੈਗਾ ਪੁਰਾਣੀਆਂ ਚਟਨੀਆਂ ਉਹ ਸਾਡੇ ਘਰਾਂ ਦੇ ਵਿੱਚੋਂ ਮਿਲਣਗੀਆਂ ਤੁਹਾਨੂੰ, ਲਾਈਵ ਮੌਕੇ 'ਤੇ ਤਿਆਰ ਕਰਨਗੇ, ਮੱਖਣ ਤਾਜ਼ਾ ਮਿਲੂਗਾ, ਉਸ ਤਰ੍ਹਾਂ ਦਾ ਜਿਹੜਾ ਖਾਣ ਦੀਆਂ ਚੀਜ਼ਾਂ ਮਿਲਣਗੀਆਂ। ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੀਆਂ ਰਵਾਇਤੀ ਖੇਡਾਂ ਜਿਵੇਂ ਬਾਜੀ ਹੈ, ਘੋਲ ਹੈ, ਰੱਸਾ ਕਸੀ ਹੈ, ਬੋਰੀ ਚੱਕਣਾ, ਇਹ ਖੇਡਾਂ ਹੋਣੀਆਂ। ਉਸ ਤੋਂ ਬਾਅਦ ਜਿਹੜੀ ਸਟੇਜ ਦਾ ਜਿਹੜਾ ਪ੍ਰੋਗਰਾਮ ਸ਼ੁਰੂ ਹੋਊਗਾ, ਜਿਹਦੇ ਵਿੱਚ ਵੱਖ ਵੱਖ ਜਿਹੜੇ ਸ਼ਹਿਰਾਂ 'ਚੋਂ ਬੱਚੇ ਆਉਣਗੇ, ਸਕੂਲਾਂ ਦੀਆਂ ਜਿਹੜੀਆਂ ਚੰਗੀਆਂ ਟੀਮਾਂ ਇੱਕ ਘੰਟਾ ਉਹ ਮਨੋਰੰਜਨ ਕਰਨਗੀਆਂ। ਫਿਰ ਜਿਵੇਂ ਹੁਣ ਅਸੀਂ ਅੱਜ ਸਾਡੀ ਟੀਮ ਆ ਜਿਹੜੀ ਮੁਕਤਸਰ ਜ਼ਿਲ੍ਹੇ ਦੇ ਪਿੰਡ ਚੜੇਵਾਨ ਜਾ ਕੇ ਅਸੀਂ ਆਏ ਹਾਂ, ਉੱਥੇ ਇੱਕ ਆਮ ਪਰਿਵਾਰ ਦੀ ਜਿਹੜੀ ਲੜਕੀ ਆ ਉਹ ਪੰਜ ਭਾਸ਼ਾ ਦੇ ਵਿੱਚ ਜਿਹੜਾ ਗਾਣੇ ਗਾਉਂਦੀ ਹੈ ਵੱਖ ਵੱਖ ਭਾਸ਼ਾਵਾਂ 'ਚ, ਉਹ ਵੀ ਆਪਦੀ ਜਿਹੜਾ ਫਨ ਦਾ ਜਿਹੜਾ ਮੁਜ਼ਾਹਰਾ ਸਟੇਜ ਤੋਂ ਕਰੂਗੀ। ਅਤੇ ਜਿਹੜੇ ਵਾਇਸ ਆਫ ਪੰਜਾਬ ਆ ਦੋ ਲੜਕੇ ਸਾਡੇ ਜ਼ਿਲ੍ਹੇ ਦੇ, ਉਹ ਵੀ ਇਸ ਸਟੇਜ ਦੇ ਉੱਤੋਂ ਲੋਕਾਂ ਦੇ ਜਿਹੜੇ ਰੂਬਰੂ ਹੋਣਗੇ।
ਜਿਹੜਾ ਐਡਾ ਤੁਸੀਂ ਇੱਕ ਤਰ੍ਹਾਂ ਦਾ ਪ੍ਰੋਜੈਕਟ ਲਾਇਆ, ਇਹਦੇ 'ਤੇ ਤਾਂ ਖਰਚਾ ਕਾਫੀ ਹੋ ਜਾਂਦਾ, ਫਿਰ ਇਹ ਬਜਟ ਕਿੱਥੋਂ ਆਉਂਦਾ?
ਦੇਖੋ, ਇੱਦੋਂ ਜਿਹੜੇ 15 ਮੇਲੇ ਆ ਉਹ ਤਾਂ ਅਸੀਂ ਆਪਦੇ ਸਾਥੀਆਂ ਦੇ ਨਾਲ, ਸਾਡੇ ਮੈਂਬਰ ਸਾਹਿਬਾਨ ਦੇ ਨਾਲ, ਇੱਕ ਦੂਜੇ ਦੇ ਸਹਿਯੋਗ ਦੇ ਨਾਲ ਜਾਂ ਸ਼ਹਿਰ ਦੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਲਾਉਂਦੇ ਰਹੇ ਹਾਂ। ਪਰ ਜਿਹੜਾ ਤੀਸਰਾ ਮੇਲਾ ਜਿਹਦੇ 'ਚ ਸਰਕਾਰ ਦਾ ਵੱਡਾ ਸਹਿਯੋਗ ਰਿਹਾ ਔਰ ਸਰਕਾਰ ਵੱਲੋਂ ਵੀ ਫੰਡ ਆਉਂਦੇ ਆ, ਭਾਵੇਂ ਮੇਲੇ 'ਤੇ ਕਾਫੀ ਪੈਸੇ ਲੱਗਦੇ ਆ, ਪਰ ਇਸ ਵਾਰ ਵੀ ਸਰਕਾਰ ਨੇ ਜਿਹੜੇ ਪ੍ਰਬੰਧ ਹੈ ਉਹ ਪੰਜਾਬ ਸਰਕਾਰ ਵੱਲੋਂ ਫੰਡ ਆਏ ਆ, ਉਹਨਾਂ ਨੇ ਕਰਨਾ। DC ਸਾਹਿਬ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਹੈ ਜਿਹਨੇ ਸਾਰਾ ਇਹ ਕੰਮ ਆ ਜਿਹੜਾ ਉਹ ਨੇਪਰੇ ਚਾੜ੍ਹਨਾ।
ਫਿਰ ਨੁਮਾਇੰਦੇ ਕੌਣ ਹੋਣਗੇ? ਜਿਵੇਂ ਆਪਾਂ ਕਹਿ ਦਈਏ ਮੁੱਖ ਮਹਿਮਾਨ ਤੌਰ 'ਤੇ ਕੌਣ ਪਹੁੰਚੂਗਾ? 3 ਦਿਨ ਆ, ਕਿਹੜੇ ਕਿਹੜੇ ਆਉਣਗੇ? ਇੱਕ ਦਿਨ ਹੀ ਆਊਗਾ ਕਿ ਤਿੰਨੇ ਦਿਨ ਅਲੱਗ-ਅਲੱਗ ਆਉਣਗੇ?
ਦੇਖੋ, ਵੈਸੇ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲਈ ਆ ਸਾਰੀ VIP ਨੂੰ ਬੁਲਾਉਣ ਦੀ, DC ਸਾਹਿਬ ਵੀ ਸਾਰੇ ਪ੍ਰੋਗਰਾਮ ਨੂੰ ਜਿਹੜਾ ਅੰਤਿਮ ਰੂਪ ਦੇਣਗੇ। ਪਰ ਫਿਰ ਵੀ ਜਿਹੜਾ ਕੋਈ ਸਾਡੀ ਧਿਆਨ ਦੇ ਵਿੱਚ ਆਇਆ, ਜਿਵੇਂ ਨਾਰਥ ਜ਼ੋਨ ਕਲਚਰ ਦੀਆਂ ਜਿਹੜੀਆਂ ਵੱਖ ਵੱਖ ਰਾਜਾਂ ਦੀਆਂ ਟੀਮਾਂ ਆਉਣਗੀਆਂ, ਜਿਹੜੀਆਂ ਤਿੰਨੇ ਦਿਨ ਆਪਦੇ ਨ੍ਰਿੱਤ ਦਾ, ਜਿਹੜੇ ਆਪਦੇ ਸਟੇਟਾਂ ਦੇ ਜਿਹੜੇ ਨਾਚ ਆ ਉਹਨਾਂ ਦਾ ਜਿਹੜਾ ਪੇਸ਼ਕਾਰੀ ਕਰਨਗੀਆਂ, ਉਹ ਵਿਰਾਸਤੀ ਕਾਫਲੇ 'ਚ ਵੀ ਹੋਊਗੀ, 22 ਤਰੀਕ ਨੂੰ ਵੀ ਹੋਊਗੀ, 23 ਤਰੀਕ ਨੂੰ ਵੀ ਹੋਊਗੀ। ਔਰ ਉਹਦੇ ਨਾਲ ਹੀ ਜਿਹੜਾ 23 ਤਰੀਕ ਨੂੰ ਮੁਕਤੀ ਨਾਟਕ ਵੀ ਹੈ ਜਿਹੜਾ ਇੱਥੋਂ ਜਿਹੜਾ ਬਹੁਤ ਵਧੀਆ ਨਾਟਕ ਆ, ਜਿਹੜਾ ਮੈਂ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਵੀ ਦੋਨੋਂ ਦਿਨ ਨਾਟਕ ਬਹੁਤ ਵਧੀਆ ਨੇ। ਪਹਿਲੇ ਦਿਨ ਸ਼ਹੀਦ ਭਗਤ ਸਿੰਘ 'ਤੇ 6 ਤੋਂ 7 ਵਜੇ, ਦੂਜੇ ਦਿਨ 6:30 ਤੋਂ 7:30 ਵਜੇ ਮੁਕਤੀ ਨਾਟਕ ਹੈ 23 ਤਰੀਕ ਨੂੰ ਐਤਵਾਰ ਨੂੰ। ਅਤੇ ਉਹਦੇ ਨਾਲ ਹੀ ਜਿਹੜੇ ਸਾਡੇ ਵੱਖ ਵੱਖ ਪਾਰਟੀਆਂ ਦੇ, ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਹੈ, ਜ਼ਿਲ੍ਹਾ ਪ੍ਰਸ਼ਾਸਨ, DC ਸਾਹਿਬ, SSP ਸਾਹਿਬ, DIG ਸਾਹਿਬ, ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਇਹ ਸਾਰੇ ਜਿਹੜਾ ਉਹ ਜਿਹੜੀ ਪਹਿਲਾਂ ਝੰਡੀ ਦੇਣਗੇ ਕਾਫਲੇ ਨੂੰ। ਉਸ ਤੋਂ ਬਾਅਦ ਸਾਨੂੰ ਜਿਹੜਾ ਮਤਲਬ ਸੁਨੇਹਾ ਆਇਆ ਸਪੀਕਰ ਸਾਹਿਬ ਨੇ, ਸੌਰੀ ਮੈਂ ਡਿਪਟੀ ਸਪੀਕਰ ਨਿਕਲ ਗਿਆ, ਸੰਧਵਾਂ ਸਾਹਿਬ, ਅਤੇ ਉਹ ਆਪਦਾ ਜਿਹੜੀ ਗ੍ਰਾਂਟ ਉਹਨਾਂ ਨੇ ਦਿੱਤੀ ਸੀ ਉਹਦਾ ਉਦਘਾਟਨ ਵੀ ਰਸਮੀ ਤੌਰ 'ਤੇ ਕਰਨਗੇ। ਅਤੇ ਅਗਲੇ ਦਿਨ ਜਿੱਦੇ ਆਖਰੀ ਦਿਨ ਹੈ, ਉਹਦੇ ਸੱਭਿਆਚਾਰਕ ਮੰਤਰੀ ਆ ਜਿਹੜੇ ਸੋਹਣ ਸਾਹਿਬ, ਉਹਨਾਂ ਨੇ ਵੀ ਵੈਸੇ ਸੈਸ਼ਨ ਚੱਲ ਰਿਹਾ, ਪਰ ਉਹਨਾਂ ਨੇ ਯਕੀਨ ਦਿਵਾਇਆ ਨੀਲ ਗਰਗ ਜੀ ਨੂੰ, ਚੇਅਰਮੈਨ ਸਾਹਿਬ ਨੂੰ ਅਤੇ ਪ੍ਰਸ਼ਾਸਨ ਨੂੰ ਵੀ ਮੈਂ ਜ਼ਰੂਰ ਹਾਜ਼ਰੀ ਲਾਊਂ।
ਪੈਸਾ ਭਾਵੇਂ ਸਰਕਾਰ ਦੇ ਰਹੀ ਆ, ਮੈਂ ਦੇਖ ਰਿਹਾ ਵੀ ਤੁਹਾਡੀ ਜਿਹੜੀ ਟੀਮ ਆ ਪੂਰੀ ਭੱਜ ਨੱਠ ਕਰ ਰਹੀ ਆ। ਕਿੰਨੀ ਕੁ ਮਤਲਬ ਭੱਜ ਨੱਠ ਕਰਨੀ ਪੈਂਦੀ ਹੈ ਇਹਨੂੰ ਤਿਆਰੀਆਂ ਵਾਸਤੇ?
ਦੇਖੋ, ਭੱਜ ਨੱਠ ਇਹਦੇ 'ਚ ਬਹੁਤ ਕਰਨੀ ਪੈਂਦੀ ਆ। ਤੁਸੀਂ ਦੇਖ ਰਹੇ ਹੋ ਵੱਖ ਵੱਖ ਕਾਰੀਗਰ ਆਪਦਾ ਆਪਦਾ ਕੰਮ ਨੂੰ ਲੱਗੇ ਆ। ਸਾਨੂੰ ਤਕਰੀਬਨ 1.5 ਮਹੀਨਾ ਹੋ ਗਿਆ, ਕਿਉਂਕਿ ਕੋਈ ਨਾ ਕੋਈ ਬਿਲਡਿੰਗ ਢਹਿ ਜਾਂਦੀ ਆ, ਉਹਨੂੰ ਬਣਾਉਣਾ ਹੁੰਦਾ, ਸਾਰੀ ਰਿਪੇਅਰ ਕਰਾਉਣੀ ਹੁੰਦੀ ਆ, ਸਾਰਾ ਰੰਗ ਰੋਗਨ ਕਰਾਉਣਾ ਹੁੰਦਾ, ਸਾਰੀ ਲਿਖਾਰੀ ਤੁਸੀਂ ਦੇਖਿਓ ਲਿਖ ਰਹੇ ਆ ਪੇਂਟਰ, ਕਿਉਂਕਿ ਸਾਲ ਦੇ ਵਿੱਚ ਸਾਰੀ ਮਿਟ ਜਾਂਦੀ ਹੈ। ਸਾਰੇ ਸਾਡੇ ਮੈਂਬਰ ਸਾਹਿਬਾਨ ਬਹੁਤ ਮਿਹਨਤੀ, ਬੜੇ ਕਾਬਲ, ਇਮਾਨਦਾਰ ਨੇ ਔਰ ਬੜੀ ਸ਼ਰਧਾ ਦੇ ਨਾਲ ਆਪਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾਉਂਦੇ ਆ।
ਉਤਸ਼ਾਹ ਦੀ ਗੱਲ ਕਰੀਏ, ਕਿੰਨਾ ਕੁ ਲੋਕਾਂ 'ਚ ਪਿਛਲੇ ਮੇਲਿਆਂ 'ਚ ਜਾਂ ਆਉਣ ਵਾਲੇ ਜਿਹੜਾ ਮੇਲਾ ਹੈ ਲੱਗਣਾ, ਉਹਦੇ 'ਚ ਕਿੰਨਾ ਕੁ ਉਤਸ਼ਾਹ ਦੀ ਉਮੀਦ ਹੈ?
ਦੇਖੋ, ਉਤਸ਼ਾਹ ਬਹੁਤ ਹੁੰਦਾ, ਸਾਡੇ ਹਿਸਾਬ ਨਾਲ ਬਹੁਤ ਵਧੀਆ ਰਹਿੰਦਾ। ਇਹ ਵਾਰੀ ਸਾਡੀ ਹੌਸਲਾ ਅਫਜ਼ਾਈ ਜਿਹੜੇ ਲੋਕ ਕਰਦੇ ਆ, ਕਿਉਂਕਿ ਮੇਲੇ ਲੋਕਾਂ ਨਾਲ ਹੀ ਹੁੰਦੇ ਆ। ਜੇ ਲੋਕ ਨਾ ਆਉਣ ਤਾਂ ਪ੍ਰਬੰਧਕ ਦਾ ਦਿਲ ਵੀ ਟੁੱਟ ਜਾਂਦਾ ਅਤੇ ਪ੍ਰਸ਼ਾਸਨ ਵੀ ਸੋਚਦਾ ਵੀ ਲੋਕ ਆ ਜਿਹੜੇ ਇਸ ਮੇਲੇ ਦੇ ਵਿੱਚ ਸ਼ਾਮਲ ਨਹੀਂ ਹੋਏ। ਪਰ ਜਿੰਨੇ ਵੀ ਮੇਲੇ ਅਸੀਂ ਲਾਏ ਆ, ਉਹ ਅੱਗੇ ਨਾਲੋਂ ਵੱਧ ਕੇ ਲੋਕਾਂ ਨੇ ਭਾਗ ਲਿਆ। ਘੱਟੋ ਘੱਟ ਸਾਡੇ ਹਿਸਾਬ ਨਾਲ 3 ਦਿਨਾਂ ਦੇ ਵਿੱਚ 1 ਲੱਖ ਬੰਦਾ ਇਸ ਮੇਲੇ ਦੇ ਵਿੱਚ ਆ ਕੇ ਜਿਹੜਾ ਮੇਲਾ ਵੇਖ ਕੇ ਜਾਂਦਾ।
ਹੋਰ ਵੀ ਨੇ ਸਾਡੇ ਨਾਲ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਗਰੇਵਾਲ ਹੈ। ਮੈਂ ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਦਾ ਜਨਰਲ ਸਕੱਤਰ ਹਾਂ।
ਕੀ ਕਹਿਣਾ ਚਾਹੁੰਦੇ ਹੋ, ਮੇਲਾ ਲੱਗ ਰਿਹਾ, ਤਕਰੀਬਨ ਜਿਹੜੀਆਂ ਤਿਆਰੀਆਂ ਮੁਕੰਮਲ ਹੋ ਗਈਆਂ, ਕੀ ਉਮੀਦ ਕਰਦੇ ਹੋ ਵੀ ਕਿੰਨੀ ਕੁ ਲੋਕ ਇਕੱਠੇ ਹੋਣਗੇ ਤੇ ਕਿਸ ਤਰ੍ਹਾਂ ਦਾ ਸਹਿਯੋਗ ਆ ਪ੍ਰਸ਼ਾਸਨ ਦਾ ਜਾਂ ਰਾਜਨੀਤਿਕ ਲੋਕਾਂ ਦਾ?
ਦੇਖੋ, ਇੱਥੋਂ ਜਿੱਥੋਂ ਤੱਕ ਆਪਾਂ ਸਹਿਯੋਗ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਹੈ। ਪੰਜਾਬ ਸਰਕਾਰ ਦੇ ਉੱਦਮ ਨਾਲ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਅਗਵਾਈ ਦੇ ਵਿੱਚ ਹੀ ਇਹ ਸਾਰਾ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜਿਹੜੇ ਮੇਲੇ ਆ, ਉਹ ਸਾਡੀ ਟੀਮ ਆਪਦੇ ਤੌਰ 'ਤੇ ਕਰਦੀ ਸੀ, ਪਰ ਜਦੋਂ ਤੋਂ ਪਿਛਲੇ ਤੀਜਾ ਸਾਲ ਹੈ ਇਹ, ਜਦੋਂ ਜ਼ਿਲ੍ਹਾ ਪ੍ਰਸ਼ਾਸਨ ਆਪਣੀ ਪੂਰੀ ਸੁਚੱਜੀ ਅਗਵਾਈ ਦੇ ਨਾਲ ਇਹ ਸਾਰਾ ਕੁਛ ਕਰਵਾ ਰਿਹਾ, ਸਾਨੂੰ ਫੰਡਸ ਮੁਹੱਈਆ ਕਰਵਾ ਰਿਹਾ ਔਰ ਲੋਕਾਂ ਦੇ ਵਿੱਚ ਇਸ ਮੇਲੇ ਦਾ ਹਰ ਸਾਲ ਹੀ ਬਹੁਤ ਉਤਸ਼ਾਹ ਰਹਿੰਦਾ ਹੈ। ਦੇਸ਼ਾਂ ਨਹੀਂ ਵਿਦੇਸ਼ਾਂ 'ਚੋਂ ਵੀ ਸਾਨੂੰ ਇਸ ਮੇਲੇ ਦੇ ਪ੍ਰਤੀ ਬਹੁਤ ਜ਼ਿਆਦਾ ਫੋਨ ਕਾਲਸ ਔਰ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੇ ਇਸ ਨੂੰ ਆਨੰਦ ਮਾਣਦੇ ਆ। ਜੋ ਆ ਸਕਦੇ ਉਹ ਇੱਥੇ ਪਹੁੰਚਦੇ ਆ ਬੜੇ ਉਤਸ਼ਾਹ ਨਾਲ ਅਤੇ ਇਲਾਕਾ ਦਾ ਜਿਹੜਾ ਹੈ ਉਹ ਬਹੁਤ ਹੀ ਉਤਸ਼ਾਹ ਨਾਲ ਆਉਂਦਾ। ਅਤੇ ਇਸ ਵਾਰੀ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਇਸ ਇਲਾਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਿਹੜਾ ਇੱਕੋ ਇੱਕ ਵਿਰਾਸਤ ਮੇਲਾ ਬਠਿੰਡੇ ਦਾ ਹੈ, ਜਿਹਦੇ ਵਿੱਚ ਪੁਰਾਣਾ ਸਾਰਾ ਪੰਜਾਬੀ ਸੱਭਿਆਚਾਰ ਇਹਨੂੰ ਅਸਲ ਰੂਪ ਵਿੱਚ ਜੀਵੰਤ ਕੀਤਾ ਜਾਂਦਾ ਹੈ, ਉਹਨੂੰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਪਾਂ ਵਿਖਾਈਏ ਤਾਂ ਕਿ ਜੋ ਪੱਛਮੀ ਸੱਭਿਆਚਾਰ ਦੀ ਮਾਰ ਸਾਡੇ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਪੈ ਰਹੀ ਹੈ, ਉਸ ਤੋਂ ਬਚਾਅ ਕਰਕੇ ਅਸੀਂ ਆਪਣੇ ਲੁਪਤ ਹੋ ਰਹੇ ਵਿਰਸੇ ਨੂੰ ਆਪਣੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਜਾਰੀ ਰੱਖ ਸਕੀਏ। ਧੰਨਵਾਦ।
ਸ਼ਰਮਾ ਜੀ ਨੇ ਸਾਡੇ ਨਾਲ, ਇਹਨਾਂ ਦੇ ਤਾਂ ਚਿਹਰੇ ਤੇ ਵੇਖਣ ਨਾਲ ਹੀ ਇੱਕ ਤਰ੍ਹਾਂ ਦੀ ਮੁਸਕਰਾਹਟ ਜਿਹੀ ਆ ਗਈ ਆ, ਬਾਕੀ ਤਾਂ ਸੀਰੀਅਸ ਗੱਲ ਕੀਤੀ ਆ। ਪਹਿਲਾਂ ਤਾਂ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਲਾ ਤੁਸੀਂ ਹੁਣੇ ਗੱਲ ਕੀਤੀ ਸੀ ਵੀ ਉਤਸ਼ਾਹ ਬਾਰੇ, ਮੈਂ ਕਹਿੰਦਾ ਵੀ ਤੁਸੀਂ ਤਿੰਨੇ ਦਿਨ ਹੀ ਦੇਖਿਓ। ਵੈਸੇ ਤਾਂ 20 ਤਰੀਕ ਨੂੰ ਸ਼ਾਮ ਨੂੰ ਗੁਰਦੁਆਰਾ ਕਿਲ੍ਹਾ ਮੁਬਾਰਕ ਤੋਂ ਜਾਗੋ ਚੱਲਣੀ ਹੈ, ਸਾਰੇ ਸ਼ਹਿਰ ਵਿੱਚ ਦੀ ਹੁੰਦੀ ਹੋਈ ਇੱਥੇ ਵਿਰਾਸਤੀ ਪਿੰਡ ਵਿੱਚ ਆਊਗੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਬੀਬੀਆਂ ਤੇ ਸਾਡੇ ਮਲਵਈ ਗਿੱਧੇ ਵਾਲੇ ਹੋਣਗੇ ਤੇ ਪੁਰਾਣੇ ਆਪਣੀਆਂ ਵਿਰਸੇ ਦੀਆਂ ਬੋਲੀਆਂ ਪਾ ਕੇ ਇੱਥੇ ਪਿੰਡ ਦੇ ਵਿੱਚ ਆਉਣਗੇ।
ਤਾਂ ਮੈਂ ਇਹ ਕਹਿਣਾ ਵੀ ਉਤਸ਼ਾਹ ਜਿਵੇਂ ਮੇਲੇ ਦੇ ਵਿੱਚ ਤਿੰਨੇ ਦਿਨ ਹੀ ਤੁਸੀਂ ਦੇਖਿਓ ਵੀ ਬੀਬੀਆਂ ਦਾ ਗਿੱਧਾ ਤੇ ਸਾਡੇ ਉੱਚੇ ਲੰਮੇ ਗੱਭਰੂ, ਦਾੜੀਆਂ ਮੁੱਛਾਂ ਵਾਲੇ ਗੱਭਰੂ ਦੇਖਿਓ ਤੁਸੀਂ ਇੱਥੇ ਭੰਗੜਾ ਪਾਉਂਦੇ, ਤਾਂ ਇਹਦਾ ਰੰਗ ਤਿੰਨੇ ਦਿਨ ਹੀ ਵੇਖਣ ਵਾਲਾ ਹੁੰਦਾ। ਤੇ ਜਿਵੇਂ ਮਾਨ ਸਾਹਿਬ ਨੇ ਦੱਸਿਆ ਸੀ ਵੀ ਜਿਹੜੇ ਇੱਥੇ ਪਲੇ ਹੋਣੇ ਆ ਸ਼ਹੀਦ ਆਜ਼ਮ ਭਗਤ ਸਿੰਘ ਤੇ, ਬਹੁਤ ਵਧੀਆ ਪਲੇ ਹੈ, ਕਿਉਂਕਿ ਅਸੀਂ ਇਹ ਜਿਹੜਾ ਮੇਲਾ ਹੈ ਇਹ ਫਰੀਡਮ ਫਾਈਟਰ ਨੂੰ ਸਾਡੇ ਆਜ਼ਾਦੀ ਸੁਤੰਤਰਤਾ ਸੈਨਾਨੀਆਂ ਲਈ ਮਨਾ ਰਹੇ ਹਾਂ, ਤਾਂ ਉਹ ਪਲੇ ਜ਼ਰੂਰ ਦੇਖਣ ਯੋਗ ਹੈ। ਉਸ ਤੋਂ ਇਲਾਵਾ ਜਿਹੜਾ 23 ਤਰੀਕ ਨੂੰ ਨਾਟਕ ਮੁਕਤੀ ਹੈ, ਮੈਂ ਕਹਿੰਦਾ ਵੀ ਇੰਨਾ ਵਧੀਆ ਪਲੇ ਹੈ, ਉਹ ਕੇਵਲ ਬਾਂਸਲ ਵੱਲੋਂ ਡਾਇਰੈਕਟ ਕੀਤਾ ਗਿਆ, ਬਹੁਤ ਹੀ ਵਧੀਆ ਪਲੇ ਹੈ ਤੇ ਬੜੇ ਵਧੀਆ ਉਹਦੇ 'ਚ ਜਿਹੜੇ ਕਲਾਕਾਰ ਨੇ ਉਹ ਵੀ ਦੇਖਣ ਯੋਗ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿੰਨੇ ਵੀ ਇਹ ਚੈਨਲ ਦੇ ਮਾਧਿਅਮ ਰਾਹੀਂ ਜਿੱਥੇ ਵੀ ਕੋਈ ਸੁਣਦਾ ਹੈ, ਮੈਂ ਕਹਿੰਦਾ ਵੀ ਇਹ ਪਲੇ ਜਿਵੇਂ ਮੁਕਤੀ ਪਲੇ ਹੈ, ਜ਼ਰੂਰ ਦੇਖੋ ਇੱਕ ਵਾਰੀ ਆ ਕੇ। ਤਾਂ ਇਹੀ ਹੈ ਜੀ, ਬਹੁਤ ਰੌਣਕਾਂ ਲੱਗਣਗੀਆਂ।
ਹੁਣ ਬੋਲੀਆਂ ਦੀ ਗੱਲ ਕੀਤੀ ਜਾਵੇ, ਤੁਸੀਂ ਵੀ ਬੋਲੀਆਂ ਦੀ ਗੱਲ ਕੀਤੀ ਹੈ, ਤੁਸੀਂ ਬੋਲੀਆਂ 'ਚ ਬੜੇ ਮਸ਼ਹੂਰ ਹੋ ਤਾਂ ਤਿੰਨੇ ਦਿਨ ਹੀ ਰੰਗ ਬੰਨ੍ਹਦੇ ਹੋ, ਰਹਿੰਦੇ ਵੀ ਜ਼ਿਆਦਾਤਰ ਲੇਡੀਜ਼ ਹੀ ਹੋ, ਤੇ ਅੱਜ ਵੀ ਇੱਕ ਬੋਲੀ ਸੁਣਾ ਦਿਓ।
ਹਾਂਜੀ, ਬੋਲੀਆਂ ਦਾ ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ। ਅੱਜ ਫਿਰ ਮੈਂ ਹੁਣ ਤੁਹਾਨੂੰ ਉਹ ਬੋਲੀ ਪਾ ਰਿਹਾ ਜੀ। ਸੱਚਾ ਰੱਬ ਸੋਹਣਿਆ, ਸੱਚਾ ਰੱਬ ਸੋਹਣਿਆ, ਸੋਹਣਾ ਨਗ ਸੋਹਣਿਆ, ਲੱਗੇ ਸਭ ਤੋਂ ਪਿਆਰੀ ਤੇਰੀ ਪੱਗ ਸੋਹਣਿਆ, ਲੱਗੇ ਸਭ ਤੋਂ ਪਿਆਰੀ ਤੇਰੀ ਪੱਗ ਸੋਹਣਿਆ। Thank you ਜੀ, ਮਿਹਰਬਾਨੀ।
ਸੋ ਇਹ ਸੀ, ਤੁਸੀਂ ਦੇਖ ਹੀ ਰਹੇ ਹੋ ਵੀ ਨਾਲ ਨਾਲ ਤਸਵੀਰਾਂ ਵੀ ਵਿਰਾਸਤੀ ਮੇਲੇ ਦੇ ਵਿੱਚ ਪਹੁੰਚੇ ਆ। ਸਾਰਾ ਜਿਹੜਾ ਕੰਮਕਾਰ ਮੀਟਿੰਗ ਵੀ ਚੱਲ ਰਹੀ ਆ, ਭਾਵੇਂ ਕਿ ਸਰਕਾਰ ਵੱਲੋਂ ਕਾਫੀ ਉਪਰਾਲਾ ਕੀਤਾ ਜਾਂਦਾ, ਫੰਡ ਵਗੈਰਾ ਦਿੱਤੇ ਜਾਂਦੇ ਆ, ਪਰ ਫਿਰ ਵੀ ਬਹੁਤ ਕੰਮ ਜਿਹੜਾ ਕੰਮ ਕਰਵਾਉਣਾ। ਸਾਰੀ ਜਿਹੜੀ ਮੈਨੇਜਮੈਂਟ ਕਮੇਟੀ ਆ ਬੈਠੀ ਹੈ, ਮੀਟਿੰਗ ਕਰ ਰਹੀ ਆ, ਪੂਰੀਆਂ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ। ਤਕਰੀਬਨ ਜੇ ਆਪਾਂ ਕਹਿ ਦਈਏ ਕੰਮ ਸਾਰਾ ਕੰਪਲੀਟ ਹੋ ਗਿਆ। ਤੁਹਾਨੂੰ ਦੱਸ ਹੀ ਦੇਈਏ ਵੀ ਆਹ ਜਿਹੜੀ ਤਸਵੀਰਾਂ ਵੀ ਬਣਾਈਆਂ ਵੀ ਜਾ ਰਹੀਆਂ, ਲਿਖੇ ਵੀ ਜਾ ਰਹੇ ਆ, ਕਿਉਂਕਿ ਜਿਹੜਾ ਸਮਾਂ ਵੀ ਥੋੜ੍ਹਾ ਹੋ ਗਿਆ। ਪਰ ਨਾਲ ਦੀ ਨਾਲ ਜਿਹੜੇ ਮੇਲੇ ਦੇ ਸੰਚਾਲਕ ਨੇ ਜਾਂ ਪ੍ਰਬੰਧਕ ਨੇ, ਉਹਨਾਂ ਨੇ ਵੀ ਸਾਰਿਆਂ ਨੂੰ ਅਪੀਲ ਕੀਤੀ ਆ ਵੀ ਜਿਹੜੀ ਵੱਧ ਤੋਂ ਵੱਧ ਲੋਕ ਆ ਜਿਹੜੇ ਉਹ ਮੇਲੇ 'ਚ ਪਹੁੰਚਣ। ਜਿਹੜਾ ਸੱਭਿਆਚਾਰ ਆ ਜਿਹੜਾ ਗੁਆਚਦਾ ਜਾ ਰਿਹਾ, ਜਿਹੜੀ ਨੌਜਵਾਨ ਪੀੜ੍ਹੀ ਆ ਪੰਜਾਬੀ ਕਲਚਰ ਤੋਂ, ਸੱਭਿਆਚਾਰ ਤੋਂ ਦੂਰ ਦੂਰ ਹੁੰਦੀ ਜਾ ਰਹੀ ਆ, ਇੱਕ ਤਾਂ ਉਹਨੂੰ ਜਾਣਕਾਰੀ ਮਿਲ ਸਕੇ, ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹਨਾਂ ਨੇ ਨਹੀਂ ਵੀ ਦੇਖੀਆਂ ਉਹ ਤੁਸੀਂ ਦੇਖ ਵੀ ਸਕਦੇ, ਤੇ ਨਾਲ ਹੀ ਉਹਦਾ ਉਹ ਸੱਭਿਆਚਾਰ ਆ ਉਹਨੂੰ ਸੰਭਾਲਿਆ ਵੀ ਜਾ ਸਕੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।